ਜੋ MLA ਅਮੋਲਕ ਜੈਤੋ ਦੇ ਸ਼ਹਿ ਤੇ ਗਮਦੂਰ ਸਿੰਘ ਪੱਪੂ ਨੇ ਜੋ ਗੁੰਡਾਗਰਦੀ ਕੀਤੀ ਹੈ, ਚੰਦ ਭਾਨ ਦੇ ਲੋਕਾਂ ਤੇ ਤਸ਼ੱਦਦ ਕੀਤਾ, ਉਹ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਲੋਕਾਂ ਨੇ ਦੇਖਿਆ ਤੇ ਮੀਡੀਆ ਨੇ ਲੋਕਾਂ ਤੱਕ ਪਹੁੰਚਾਇਆ ਤੇ ਲੋਕਾਂ ਨੇ ਉਸ ਨੂੰ ਦੇਖਿਆ ਤੇ ਪੂਰੇ ਲੋਕਾਂ ਦੇ ਵਿੱਚ ਜਿਹੜੀ ਉਹ ਗੁਹਾਰ ਗਈ ਹੈ, ਜਿਹੜੀ ਉਹ ਆਵਾਜ਼ ਗਈ ਹੈ, ਤੇ ਉਹ ਉਸ ਦੇ ਇਕੱਠ ਨੂੰ ਪ੍ਰਸ਼ਾਸਨ ਨੇ ਦੇਖਦਿਆਂ ਹੋਇਆਂ ਦਬਾਅ ਥੱਲੇ ਜੋ ਭਰਾਤਰੀ ਜਥੇਬੰਦੀਆਂ ਜਬਰ ਐਕਸ਼ਨ ਕਮੇਟੀ ਬਣੀ ਹੋਈ ਹੈ ਜੋ ਚੰਦ ਭਾਨ ਦੀ, ਤਾਂ ਉਸ ਨੇ ਕਿਵੇਂ ਜਿੱਤ ਪ੍ਰਾਪਤ ਕੀਤੀ ਹੈ। ਜਿੱਤ ਲੜਦੇ ਲੋਕਾਂ ਦੀ ਹੋਈ ਹੈ ਤਾਂ ਹੀ ਜਿਹੜਾ ਬਾਇੱਜ਼ਤ ਬਰੀ ਕੀਤਾ ਲੋਕਾਂ ਨੂੰ, ਜਿਵੇਂ ਕਿ ਗਮਦੂਰ ਸਿੰਘ ਪੱਪੂ ਗੁੰਡੇ ਨੇ ਚੰਦ ਭਾਨ ਦੇ ਲੋਕਾਂ ਨੂੰ, ਨਿਹੱਥੇ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕਰਵਾਇਆ ਸੀ, ਜਿਹੜਾ ਉਹ ਨਜਾਇਜ਼ ਧੱਕਾ ਕਰਵਾਇਆ ਸੀ ਕਿ ਇੱਕ ਗਰੀਬ ਲੋਕ ਵਿਚਾਰ ਚਰਚਾ ਵੀ ਨਹੀਂ ਕਰ ਸਕਦੇ, ਇਕੱਠੇ ਵੀ ਨਹੀਂ ਹੋ ਸਕਦੇ। ਇੱਕ ਮਸਲੇ ਨੂੰ ਲੈ ਕੇ ਜਿਹੜਾ ਇਕੱਠੇ ਹੋਏ ਸੀ ਆਪਾਂ ਸਾਰੇ, ਤੇ ਉੱਥੇ ਕਿਵੇਂ ਗਮਦੂਰ ਸਿੰਘ ਪੱਪੂ ਗੁੰਡੇ ਨੇ MLA ਅਮੋਲਕ ਦੀ ਸ਼ਹਿ ਤੇ ਕਿਵੇਂ ਤਾਬੜਤੋੜ ਗੋਲੀਆਂ ਚਲਾਈਆਂ, ਗੋਲੀਆਂ ਚਲਾਉਣ ਤੇ ਕਿਵੇਂ ਆਪਣੇ ਪਿੰਡ ਦੇ ਲੋਕਾਂ ਦੇ ਉੱਪਰ ਗੋਲੀਆਂ ਲੱਗੀਆਂ ਤੇ 6 ਜਣਿਆਂ ਦੇ ਜਿਹੜੀਆਂ ਵੱਜੀਆਂ ਗੋਲੀਆਂ, ਛਰਲੇ ਵੱਜੇ ਆ ਤੇ ਜ਼ਖਮੀ ਹੋਏ ਆ, ਉਸ ਦੀਆਂ MLR ਆਈਆਂ ਹੋਈਆਂ ਨੇ। ਤੇ ਜਿਹੜਾ ਕਿ MLA ਅਮੋਲਕ ਹੈ ਜਿਹੜਾ ਉਸ ਗਮਦੂਰ ਸਿੰਘ ਪੱਪੂ ਦੇ ਗੁੰਡੇ ਦੇ ਨਾਲ ਰਲਿਆ ਹੋਇਆ, ਤੇ MLA ਦੇ ਅਮੋਲਕ ਦੇ ਜਿਹੜਾ ਮਨ ਦੇ ਵਿੱਚ ਵਹਿਮ ਹੈ ਕਿ ਮੈਂ ਗਮਦੂਰ ਸਿੰਘ ਪੱਪੂ ਨੂੰ, ਗੁੰਡੇ ਨੂੰ ਆਪਦੀ ਬੁੱਕਲ ਦੇ ਵਿੱਚ ਬਿਠਾ ਕੇ ਰੱਖ ਲਵਾਂਗਾ, ਉਹਦੇ ਮਨ ਦੇ ਵਿੱਚੋਂ ਭੁਲੇਖਾ ਨਿਕਲ ਜਾਣਾ ਚਾਹੀਦਾ ਕਿ ਚੰਦ ਭਾਣ ਦੇ ਲੋਕ ਆ ਜਿਹੜੇ ਜਾਗ ਚੁੱਕੇ, ਉਹ ਤੇਰੀ ਬੁੱਕਲ ਚੋਂ ਕਢਵਾ ਕੇ ਜੇਲ੍ਹ ਦੇ ਵਿੱਚ ਪਹੁੰਚਾਉਣਗੇ ਜ਼ਰੂਰ। ਇਹ ਪੁੱਤ MLA ਅਮੋਲਕ, ਇਹ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਤੂੰ 5 ਸਾਲ ਲਈਆਂ ਤੇ ਤੇਰਾ ਇਹ ਜਿਹੜਾ ਭਰਮ ਹੈ ਜਿਹੜਾ ਤੂੰ ਆਪਣੇ ਆਪ ਦੇ ਮਨ ਦੇ ਵਿੱਚ ਪਾਲਿਆ ਹੋਇਆ ਹੈ, ਇਹਨੂੰ ਬਾਹਰ ਕੱਢ ਲੈ, ਕਿਉਂਕਿ ਤੂੰ ਦੁਬਾਰਾ ਫਿਰ ਆਉਣਾ ਹੈ। ਤੇ CM Bhagwant Mann ਨੂੰ ਵੀ ਕਹਿਣਾ ਚਾਹੁੰਦਾ ਮੈਂ ਕਿ ਜਿਹੜਾ ਤੂੰ ਕਹਿੰਦਾ ਸੀ ਕਿ ਕੰਮੀਆਂ ਦੇ ਵਿਹੜੇ ਇਹਨਾਂ ਗਰੀਬ ਲੋਕਾਂ ਦੀ ਸਾਰ, ਤੇ ਉਹਨਾਂ ਗਰੀਬ ਲੋਕਾਂ ਨੇ ਸਿਰਫ ਇੱਕ ਚਰਚਾ ਇਕੱਠੀ ਚਰਚਾ ਕਰਨੀ ਸੀ ਕਿ ਇੱਕ ਮਸਲੇ ਨੂੰ ਲੈ ਕੇ, ਨਾਲੀ ਦੇ ਨੂੰ ਲੈ ਕੇ, ਜਿਹੜੀ ਗਮਦੂਰ ਸਿੰਘ ਪੱਪੂ ਨੇ ਧੱਕੇ ਦੇ ਨਾਲ ਜਿਹੜੀ ਸਰਕਾਰ ਆਉਂਦੀ ਹੈ ਉਸੇ ਦੀ ਸੱਤਾ ਦੇ ਵਿੱਚ ਵੜ ਜਾਂਦਾ ਤੇ ਦਲਾਲਪੁਣੀ ਕਰਦਾ, ਕਿਵੇਂ ਪੱਲੇਦਾਰਾਂ ਦੇ ਟੈਂਡਰ ਰਲ ਕੇ ਲਏ ਆ ਇਸ MLA ਅਮੋਲਕ ਦੇ ਨਾਲ।
ਅਸੀਂ ਫੋਟੋਆਂ ਸ਼ੇਅਰ ਕਰਾਂਗੇ। ਸੀਐਮ ਭਗਵੰਤ ਮਾਨ, ਜਿਹੜਾ ਤੂੰ ਕਹਿੰਦਾ ਹੁੰਨਾ ਕਿ ਅਸੀਂ ਨਿਰਪੱਖ ਹਾਂ ਤੇ ਸਾਡੇ MLA ਗਰੀਬਾਂ ਦੇ ਨੇ, ਇਹ MLA ਅਮੋਲਕ ਗਰੀਬਾਂ ਦੇ ਨਾਮ ਤੇ ਧੱਬਾ ਲੱਗਿਆ ਹੋਇਆ ਹੈ, ਧੱਬਾ ਲੱਗਿਆ ਹੋਇਆ ਹੈ, ਤਕੜੇ ਧਨਾਢ ਲੋਕਾਂ ਦਾ ਬਣਿਆ ਹੈ। ਦੇਖ ਕਿਵੇਂ ਉਹ ਗੋਲੀਆਂ ਚਲਾਉਂਦੇ ਸੀ ਗਰੀਬ ਲੋਕਾਂ ਤੇ, ਤੇ ਉਹਨਾਂ ਦੇ ਹੱਥਾਂ ਦੇ ਵਿੱਚ ਕਿਵੇਂ ਰਿਵਾਲਵਰ ਸੀ ਤੇ ਕਿਵੇਂ ਤੂੰ ਉਹਨਾਂ ਨੂੰ ਆਪਦੀ ਬੁੱਕਲ ਦੇ ਵਿੱਚ ਵਾੜਿਆ ਹੋਇਆ ਹੈ। ਜੇਕਰ ਇਹ ਜ਼ਬਰ ਜਿਹੜੀ ਐਕਸ਼ਨ ਕਮੇਟੀ ਬਣੀ ਹੋਈ ਹੈ, ਚੰਦ ਭਾਨ ਦੇ ਵਿੱਚ ਆ ਕੇ ਇਹਨਾਂ ਨੇ ਗਰੀਬ ਲੋਕਾਂ ਦੀ ਸਾਰ ਲਈ ਹੈ, ਭਰਾਤਰੀ ਜਥੇਬੰਦੀਆਂ ਨੇ ਗਰੀਬ ਲੋਕਾਂ ਦੀ ਸਾਰ ਲਈ ਹੈ, ਤਾਂ ਜਾ ਕੇ ਜਿਹੜਾ ਲੋਕਾਂ ਨੇ ਗੁਹਾਰ ਲਗਾਈ ਲੋਕਾਂ ਤੱਕ ਪਹੁੰਚੀ ਹੈ, ਤਾਂ ਹੀ ਲੜਦੇ ਲੋਕਾਂ ਦੀ ਜਿੱਤ ਹੋਈ ਹੈ। ਨਹੀਂ ਤੂੰ ਉਹਨਾਂ ਗਰੀਬ ਲੋਕਾਂ ਨੂੰ ਦੱਬ ਦਿੱਤਾ ਸੀ MLA ਅਮੋਲਕ, ਤੇ ਉਸ ਗੁੰਡੇ ਦੇ ਨਾਲ ਅੱਜ ਵੀ ਤੂੰ ਰਲਿਆ ਹੋਇਆ ਹੈ। ਪਰਚਾ ਦਰਜ ਹੈ ਪਰ ਬੁੱਕਲ ਦੇ ਵਿੱਚ ਵਾੜਿਆ ਹੋਇਆ ਹੈ। ਪਰ
ਕਰਵਾ ਰਹੇ ਆ, ਤਸ਼ੱਦਦ ਕਰਵਾ ਰਹੇ ਆ, ਉਹਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਅੱਜ ਲੋਕ ਆ ਜਿਹੜੇ ਉਹ ਜੈਤੋ ਦੇ ਵਿੱਚ ਇਕੱਠੇ ਹੋ ਕੇ ਮੁਜ਼ਾਹਰਾ ਕਰ ਰਹੇ MLA ਦੇ ਖਿਲਾਫ, ਕਿਉਂਕਿ ਪਿਛਲੇ ਦਿਨੀਂ ਜੋ ਚੰਦ ਭਾਨ ਦੇ ਵਿੱਚ ਘਟਨਾ ਵਾਪਰੀ ਸੀ, ਉਹ ਸਾਰੀ ਘਟਨਾ MLA ਅਮੋਲਕ ਸਿੰਘ ਦੇ ਕਹਿਣ ਤੇ ਜਿਹੜੀ ਉਹ ਵਾਪਰੀ ਸੀਗੀ। MLA ਜਿਹੜਾ ਲੋਕਾਂ ਦੇ ਉੱਪਰ ਦਬਾਅ ਪਾਉਣਾ ਚਾਹੁੰਦਾ ਸੀਗਾ, ਜਦੋਂ ਲੋਕਾਂ ਨੇ MLA ਦਾ ਦਬਾਅ ਨਹੀਂ ਝੱਲਿਆ ਤੇ MLA ਨੇ ਇੱਕ ਨਾਲੀ ਦਾ ਇਸ਼ੂ ਬਣਾ ਕੇ ਜਿਹੜਾ ਤੇ ਆਪਦੀ ਸਰਕਾਰ ਦੀ ਜਿਹੜੀ ਸ਼ਹਿ ਦੇ ਉੱਪਰ ਲੋਕਾਂ ਉੱਪਰ ਤਸ਼ੱਦਦ ਕਰਾਇਆ, ਲੋਕਾਂ ਉੱਪਰ ਲਾਠੀ ਚਾਰਜ ਕਰਵਾਇਆ, ਗੋਲੀਆਂ ਚਲਵਾਈਆਂ, ਲੋਕਾਂ ਦੇ ਘਰ-ਬਾਰ ਤੋੜੇ। ਇੱਥੋਂ ਤੱਕ ਕਿ ਜਿਹੜਾ ਹੁਣ ਵੀ ਜਦੋਂ ਗਮਦੂਰ ਹੋਣਾਂ ਤੇ ਲੋਕਾਂ ਨੇ ਲੜ ਕੇ 307 ਦੇ ਪਰਚੇ ਕਰਵਾਤੇ ਆ ਤੇ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਜਿਹੜਾ ਅਮੋਲਕ ਸਿੰਘ ਆ ਤੇ ਬਲਕਾਰ ਸਿੰਘ ਸਿੱਧੂ ਆ ਜਿਹੜੇ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਿਹੜਾ ਸਰਕਾਰੀ ਵਕੀਲ ਸੀ ਉਹ ਤੇ ਦਬਾਅ ਪਾ ਕੇ ਸਰਕਾਰ ਦਾ ਤੇ ਜਿਹੜਾ ਉਹਨੂੰ ਕੁਝ ਬੋਲਣ ਨਹੀਂ ਦਿੱਤਾ ਹਾਈ ਕੋਰਟ ਦੇ ਵਿੱਚ, ਜਿਹੜਾ ਆਮ ਲੋਕਾਂ ਦਾ ਪੱਖ ਨਹੀਂ ਰੱਖਣ ਦਿੱਤਾ ਗਿਆਗਾ। ਜੇ ਆਮ ਲੋਕਾਂ ਦਾ ਪੱਖ ਹਾਈ ਕੋਰਟ ਦੇ ਵਿੱਚ ਰੱਖਿਆ ਜਾਂਦਾ ਤੇ ਅਮੋਲਕ ਜਿਹੜੇ ਗਮਦੂਰ ਹਰੀ ਸੀ, ਇਹਨਾਂ ਦੀ ਜ਼ਮਾਨਤ ਉੱਥੋਂ ਰਿਜੈਕਟ ਹੋਣੀ ਸੀ। ਤੇ ਜਿਹੜਾ ਗਮਦੂਰ ਸਿੰਘ ਨੂੰ ਹਾਈ ਕੋਰਟ ਨੇ ਰਾਹਤ ਦਿੱਤੀ ਆ, ਸਿਰਫ ਇਸ ਕਰਕੇ ਕਿ ਜਿਹੜਾ ਉਹਨਾਂ ਨੇ ਕਹਿਤਾ ਕਿ 5 ਅਪ੍ਰੈਲ ਤੱਕ ਜਿਹੜਾ ਉਹਦੀ ਗ੍ਰਿਫਤਾਰੀ ਤੇ ਰੋਕ ਲਾਈ ਗਈ ਆ। ਇਹ ਸਾਰਾ ਕੁਝ ਹੋਇਆ ਤਾਂ ਹੀ ਆ ਕਿ ਜਿਹੜੇ MLA ਅਮੋਲਕ ਤੇ ਬਲਕਾਰ ਸਿੱਧੂ ਆ, ਉਹਨਾਂ ਨੇ ਕਹਿਣ ਤੇ ਸਰਕਾਰ ਦਾ ਦਬਾਅ ਪਾ ਕੇ ਜਿਹੜਾ ਸਰਕਾਰੀ ਵਕੀਲ ਨੂੰ ਇਹਨਾਂ ਨੇ ਰੋਕਿਆ। ਅੱਜ ਜਿਹੜਾ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਲੋਕ ਇਕੱਠੇ ਹੋਏ ਆ।
ਕਰਨੇ ਚਾਹੀਦੇ ਆ, ਪ੍ਰਸ਼ਾਸਨ ਨੂੰ ਤਾਂ ਪਹਿਲਾਂ ਹੀ ਕਰਨਾ ਚਾਹੀਦਾ ਸੀ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਸੀ। ਜੇ ਪ੍ਰਸ਼ਾਸਨ, ਸਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਪ੍ਰਸ਼ਾਸਨ ਦੀ ਛਤਰ ਛਾਇਆ ਹੇਠ ਨੇ ਦੋਸ਼ੀ, ਪ੍ਰਸ਼ਾਸਨ ਉਹਨਾਂ ਨੂੰ ਬਚਾਉਣ ਤੇ ਲੱਗਿਆ ਹੋਇਆ ਗਾ। ਇਸੇ ਕਰਕੇ ਜਿਹੜਾ ਗਮਦੂਰ ਆ, ਉਹਨੂੰ ਜ਼ਮਾਨਤ ਤੇ ਉਹਨੂੰ ਮਿਲੀ ਹੋਈ ਹੈਗੀ। 5 ਤਰੀਕ ਤੱਕ ਉਹਦੀ ਜਿਹੜੀ ਜ਼ਮਾਨਤ ਆ, ਅਗਲੀ ਤਰੀਕ ਪਈ ਹੋਈ ਆ। ਸਾਨੂੰ ਲੱਗਦਾ ਕਿ ਪ੍ਰਸ਼ਾਸਨ ਦੋਸ਼ੀਆਂ ਨੂੰ ਸਮਾਂ ਦੇ ਰਿਹਾ ਗਾ, ਜਿਹੜੀ ਬਹੁਤ ਹੀ ਨਿੰਦਣਯੋਗ ਗੱਲ ਆ ਗਈ। ਅੱਜ ਆ ਜਿਹੜਾ ਅਮੋਲਕ ਸਿੰਘ ਨੂੰ ਅਸੀਂ ਚੇਤਾਵਨੀ ਦੇਣ ਆਏ ਆ ਕਿ ਜੇਕਰ ਦੋਸ਼ੀਆਂ ਦਾ ਇਸੇ ਤਰ੍ਹਾਂ ਪੱਖ ਪੂਰਿਆ ਗਿਆ ਤਾਂ ਆਉਣ ਵਾਲਾ ਜਿਹੜਾ ਸਮਾਂ ਗਾ, ਆਉਣ ਵਾਲੀ 10 ਤਰੀਕ ਨੂੰ ਇਸ ਤੋਂ ਵੀ ਵੱਡਾ ਇਕੱਠ ਐਸਐਸਪੀ ਫਰੀਦਕੋਟ ਦੇ ਅੱਗੇ ਧਰਨਾ ਲਾਇਆ ਜਾਊਗਾ। ਜਿੰਨਾ ਚਿਰ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾਂਦੇ, ਓਨਾ ਚਿਰ ਜਿਹੜਾ ਸੰਘਰਸ਼ ਆ ਉਹ ਜਿਉਂ ਦਾ ਤਿਉਂ ਜਾਰੀ ਰਹੂਗਾ। ਤੇ ਅੱਜ ਵੀ ਜੈਤੋ ਦੀਆਂ ਸੜਕਾਂ ਦੇ ਉੱਤੇ ਅਸੀਂ ਆਮ ਆਦਮੀ ਪਾਰਟੀ ਨੂੰ ਇਹ ਚੇਤਾਵਨੀ ਦੇ ਰਹੇ ਹਾਂ ਕਿ ਦੋਸ਼ੀਆਂ ਦਾ ਪੱਖ ਪੂਰਨਾ ਬੰਦ ਕੀਤਾ ਜਾਵੇ ਤੇ ਮਜ਼ਦੂਰਾਂ ਨੂੰ ਇਨਸਾਫ ਦਿੱਤਾ ਜਾਵੇ।
ਲੋਕਾਂ ਤੇ ਜ਼ਬਰ ਕਰਨ ਵਾਲੇ ਜੈਜੀ ਦੇ ਗਮਦੂਰ ਨੂੰ ਗ੍ਰਿਫਤਾਰ ਕਰੋ। ਮਜ਼ਦੂਰ ਵਿਰੋਧੀ ਆਮ ਆਦਮੀ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਫਰੀਦਕੋਟ ਦੀ ਨਿਕੰਮੀ ਐਸਐਸਪੀ ਪ੍ਰਿਗਿਆ ਜੈਨ ਮੁਰਦਾਬਾਦ। ਮਿਹਨਤਕਸ਼ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜ਼ਬਰ ਜ਼ੁਲਮ ਨਹੀਂ ਝੱਲਾਂਗੇ। ਜ਼ਬਰ ਜ਼ੁਲਮ ਨਹੀਂ ਝੱਲਾਂਗੇ।
ਥੋੜਾ ਜਿਹਾ ਮਾੜੀ ਵਾਈਡ ਕਰ ਸਾਈਡ ਤੇ। ਨਹੀਂ, ਕੋਈ ਨਾ, ਇੱਕ ਵਾਰ ਆ ਜਾ ਬਈ।
ਮਰਨਾ ਸਿੱਖੋ।
ਆ ਜਾਓ, ਆ ਜਾਓ ਭਾਈ, ਆ ਜਾਓ।
ਹੈ ਤਾਂ ਮਰਨਾ ਸਿੱਖੋ।
ਆ ਜਾਓ, ਆ ਜਾਓ। ਤੁਰੇ ਆਓ, ਨਾਲ ਨਾਲ ਬੋਲੀ ਜਾਓ। ਨਾਲ ਹੁੰਦੇ ਤੁਰੇ ਆਓ, ਤੁਰੇ ਆਓ ਪੁੱਤ ਨਾਲ।
MLA ਅਮੋਲਕ ਮੁਰਦਾਬਾਦ।
ਇੱਥੋਂ ਦੀ ਗੰਦੀ ਸਿਆਸਤ ਮੁਰਦਾਬਾਦ। ਗਮਦੂਰ ਸਿੰਘ ਪੱਪੂ ਗੁੰਡਾ ਮੁਰਦਾਬਾਦ। MLA ਅਮੋਲਕ ਜੈਤੋ ਦਾ ਮੁਰਦਾਬਾਦ। ਗੁੰਡੇ ਨਾਲ ਰਲਿਆ ਹੋਇਆ MLA ਅਮੋਲਕ ਮੁਰਦਾਬਾਦ। ਸੋ
MLA ਮੁਰਦਾਬਾਦ। ਹੁਣ ਕਰਮਜੀਤ ਸਿੰਘ ਸੇਵੇ ਵਾਲਾ ਆਪਣਾ ਗੀਤ ਸਾਂਝਾ ਕਰਨਗੇ ਤੇ ਇਸ ਤੋਂ ਬਾਅਦ ਸਿਕੰਦਰ ਸਿੰਘ ਜਾਂ ਗੁਰਤੇਜ ਸਿੰਘ ਹਰੀਨੌ ਉਹ ਅਗਲੀ ਕਾਰਵਾਈ ਚਲਾਉਣਗੇ। ਆਓ।
ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਵਿਦਿਆਰਥੀਆਂ ਦਾ ਏਕਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਮਾਰੋ।